ਜੀ ਤੋਂ ਸਿਵਾਏ ਕਦੀ ਬੋਲਣਾ ਹੀ ਨਾ ਇਹਨੇ। ਹਾਂ। ਚਾਚੀ ਜੀ, ਸਤਿ ਸ੍ਰੀ ਅਕਾਲ। ਬਸ ਇਹ ਤੋਂ ਵੱਧ ਕਦੀ ਬੋਲਿਆ ਹੀ ਨਹੀਂ। ਮੈਂ ਨਹੀਂ ਕਦੀ ਇਹ ਤੋਂ ਵੱਧ ਬੋਲਿਆ ਹੀ ਨਹੀਂ। ਉਹ ਕਹਿੰਦਾ ਮੈਂ ਨਹੀਂ ਬੋਲਣਾ ਕਹਿੰਦਾ। ਬੋਲਣਾ ਕਿੱਥੇ ਜਾਵੇ, ਮੈਂ ਕਿਹੜਾ। ਮਾੜਾ ਮਾੜਾ, ਬਹੁਤ ਜ਼ੁਲਮ ਹੋਇਆ।
ਭਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜਸਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਤੋੜਿਆ ਜੀ।
ਤੇ ਜਿਹੜੇ ਨੌਜਵਾਨ ਦੀ ਦੱਸਿਆ ਜਾ ਰਿਹਾ ਨਸ਼ੇ ਦੇ ਨਾਲ ਮੌਤ ਹੋਈ, ਤੁਹਾਡਾ ਕੀ ਲੱਗਦਾ ਹੈ?
ਮੇਰਾ ਬ੍ਰਦਰ ਸੀ ਛੋਟਾ ਜੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਭਾਜੀ ਇਦਾਂ ਮਾੜੀ ਸੰਗਤ ਵਿੱਚ ਪਿਆ ਸੀ ਤੇ ਕੱਲ ਟੀਕਾ ਲਾ ਕੇ ਚਿੱਟੇ ਦਾ ਤੇ ਪੂਰਾ ਹੋ ਗਿਆ।
ਕੀ ਨਾਂ ਸੀ ਨੌਜਵਾਨ ਦਾ ਤੇ ਕਿੰਨੀ ਕੁ ਉਮਰ ਸੀ?
ਚਮਕੌਰ ਸਿੰਘ ਜੀ, 32 ਸਾਲ ਉਮਰ ਸੀ।
ਵਿਆਹਿਆ ਸੀ?
ਨਹੀਂ, ਵਿਆਹਿਆ ਨਹੀਂ ਹਜੇ।
ਕਿੰਨਾ ਕੁ ਨਸ਼ਾ ਜਿਹੜਾ ਤੁਹਾਡੇ ਪਿੰਡ 'ਚ ਵਿਕਦਾ?
ਨਸ਼ਾ ਤੇ ਭਾਜੀ ਆਮ ਇੱਥੇ ਛੱਲੀਆਂ ਵਾਂਗ ਵਿਕਦਾ ਵੀ ਤੇ ਜਿਹਦੇ ਘਰੋਂ ਮਰਜ਼ੀ ਲੈ ਲਓ, ਵੀ ਹਰ ਘਰ ਘਰ ਨਸ਼ਾ ਹੋਇਆ ਪਿਆ, ਸਾਰਾ ਪਿੰਡ ਇੱਥੇ ਵੇਚੀ ਜਾਂਦਾ।
ਸਰਕਾਰ ਤੇ ਦਾਅਵਾ ਕਰ ਰਹੀ ਹੈ ਵੀ ਪੰਜਾਬ ਨੂੰ ਨਸ਼ਾ ਮੁਕਤ ਕਰਤਾ।
ਕੋਈ ਨਹੀਂ ਭਾਜੀ, ਇੱਥੇ ਥੱਲੇ ਆ ਕੇ ਵੇਖਣ ਕੀ ਹੈ ਇੱਥੇ, ਕੋਈ ਵੀ ਨਹੀਂ, ਇੱਥੇ ਬੁਰੇ ਹਾਲ ਆ। ਇੱਥੇ ਇਦਾਂ ਹੀ ਮਰਦੇ ਰਹਿਣੇ ਨੇ ਜਵਾਨ।
ਕੋਈ ਪੁਲਿਸ ਫੜਦੀ ਨਹੀਂ ਨਸ਼ਾ ਵੇਚਣ ਵਾਲੇ?
ਕੋਈ ਨਹੀਂ ਭਾਜੀ, ਇੱਥੇ ਕਾਰਵਾਈ ਕਿਹਨੇ ਕਰਨੀ ਹੈ? ਉਹ ਤੇ ਪਹਿਲਾਂ ਪਹੁੰਚ ਜਾਂਦੀ ਉੱਥੇ ਡਿਲੀਵਰੀ ਇਹਨਾਂ ਦੀ, ਜਿਹੜਾ ਇਹਨਾਂ ਨੇ ਸਾਰੇ ਤੇ ਹਫਤਾ ਭਰਦੇ ਇੱਥੇ।
ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਘਰ ਘਰ ਨਸ਼ਾ ਵਿਕਦਾ, ਕਦੀ ਪੁਲਿਸ ਨੇ ਗੇੜਾ ਨਹੀਂ ਮਾਰਿਆ, ਫੜਨ ਦੀ ਕੋਸ਼ਿਸ਼ ਨਹੀਂ ਕੀਤੀ?
ਕੋਈ ਨਹੀਂ ਭਾਜੀ, ਫੜਨਾ ਕਿਹਨੂੰ ਇੱਥੇ, ਕੋਈ ਉਹ ਸਾਰੇ ਕਾ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਕੀ ਚੱਲਦਾ।
ਕੀ ਮੰਗ ਕਰਦੇ?
ਮਾੜੇ ਬੰਦੇ ਦੀ ਇੱਥੇ ਕੌਣ ਸੁਣਦਾ?
ਕੀ ਮੰਗ ਕਰਦੇ ਜੀ?
ਮੰਗ ਭਾਜੀ ਇਨਸਾਫ ਚਾਹੀਦਾ।
ਭਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕੁਲਵੰਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਤੁੜ ਜੀ।
ਕੀ ਗੱਲਬਾਤ ਹੈ ਜਿਹੜੀ ਨੌਜਵਾਨ ਦੀ ਮੌਤ ਹੋਈ ਹੈ?
ਇਹ ਜੀ ਨਸ਼ੇ ਕਾਰਨ ਹੀ ਮੌਤ ਹੋਈ ਆ। ਹਾਂਜੀ।
ਤੁਹਾਡਾ ਕੀ ਲੱਗਦਾ ਸੀ ਨੌਜਵਾਨ?
ਮੇਰਾ ਪੋਤਰਾ ਵਾ ਜੀ।
ਕਿੰਨਾ ਕੁ ਜ਼ਿਆਦਾ ਨਸ਼ਾ ਪਿੰਡ ਦੇ ਵਿੱਚ ਦੱਸਿਆ ਜਾ ਰਿਹਾ?
ਬਹੁਤ ਜ਼ਿਆਦਾ ਜੀ।
ਸਰਕਾਰ ਤੇ ਬੜੇ ਬੜੇ ਦਾਅਵੇ ਕਰ ਰਹੀ ਹੈ ਕਿ ਕਹਿੰਦੇ ਜ਼ੀਰੋ ਇੱਕਦਮ ਜਿਹੜਾ ਨਸ਼ਾ ਉਹ ਪਿੰਡਾਂ ਦੇ ਵਿੱਚ ਬੰਦ ਕਰ ਦਿੱਤਾ ਹੈ।
ਕੋਈ ਪ੍ਰਸ਼ਾਸਨ
ਨਹੀਂ, ਇਹ ਝੂਠੇ ਦਾਅਵੇ ਆ ਸਾਰੇ ਜਿਹੜਾ ਸਰਕਾਰ ਕਰਦੀ ਆ, ਝੂਠੇ ਦਾਅਵੇ ਕਰਦੀ ਆ। ਨਸ਼ਾ ਤੇ ਬਿਲਕੁਲ ਸ਼ਰੇਆਮ ਵਿਕਦਾ, ਗਲੀ ਗਲੀ ਵਿਕਦਾ, ਘਰ ਘਰ ਵਿਕਦਾ, ਇੱਥੋਂ ਤੱਕ ਤੇ ਹੋਮ ਡਿਲੀਵਰੀ ਵੀ ਹੁੰਦਾ ਨਸ਼ਾ।
ਕਦੀ ਤੁਸੀਂ ਪ੍ਰਸ਼ਾਸਨ ਤੱਕ ਪਹੁੰਚ ਨਹੀਂ ਕੀਤੀ?
ਪ੍ਰਸ਼ਾਸਨ ਤੱਕ ਭਾਜੀ ਬਹੁਤ MLA ਸਾਹਿਬ ਲਾਲਪੁਰਾ ਸਾਹਿਬ ਨੂੰ ਘੱਟੋ ਘੱਟ ਜ਼ਿਆਦਾ ਨਹੀਂ ਅਸੀਂ 3-4 ਵਾਰੀ ਰਿਕੁਐਸਟ ਕੀਤੀ, ਜਾ ਜਾ ਕੇ ਉਹਨਾਂ ਬੋਰਡ ਵੀ ਲਾ ਕੇ ਆਏ ਬੂਹਿਆਂ ਗਾੜੀ ਤੇ ਭਾਜੀ ਸਾਡੇ ਪਿੰਡ ਦਾ ਬਹੁਤ ਬੁਰਾ ਹਾਲ ਆ, ਸਾਡੇ ਪਿੰਡ ਆ ਕੇ ਵੇਖੋ। ਪਰ ਸਰਕਾਰ ਤੇ ਸੁੱਤੀ ਪਈ ਆ, ਸਰਕਾਰ ਨੂੰ ਤੇ ਆਪਣਾ ਸੁਰਤ ਨਹੀਂ ਗੀ ਤੇ ਦੂਸਰੇ ਬੰਦੇ ਉਹਨੇ ਕੀ ਕਰ ਲੈਣਾ।
ਸਰਕਾਰ ਤੇ ਬਣੀ ਇਸੇ ਚੀਜ਼ ਲਈ ਵੀ ਇਸ ਨਸ਼ਾ ਬੰਦ ਕਰ ਦਿਆਂਗੇ, ਹੋਇਆ ਨਹੀਂ।
ਭਾਜੀ ਸਰਕਾਰ ਲੋਕਾਂ ਅਸੀਂ ਵੋਟਾਂ ਇਸ ਕਰਕੇ ਪਾਈਆਂ, ਸਰਕਾਰ ਨੇ ਦਾਅਵਾ ਕੀਤਾ ਤੇ ਅਸੀਂ ਨਸ਼ਾ ਮੁਕਤ ਕਰਾਂਗੇ, ਪਰ ਲੋਕਾਂ ਨੂੰ ਇਸ ਚੀਜ਼ ਦਾ ਥੋੜ੍ਹਾ ਪਤਾ ਸੀ ਤੇ ਸਾਡੇ ਨਾਲ 420 ਕਰ ਜਾਣਗੇ ਤੇ ਸਗੋਂ 4 ਗੁਣਾ ਵੱਧ ਹੋ ਜਾਊਗਾ ਨਸ਼ਾ।
ਪਹਿਲਾਂ ਨਾਲੋਂ ਵਧਿਆ ਨਸ਼ਾ?
ਪਹਿਲੋਂ ਵਧਿਆ ਜੀ, ਪਹਿਲੀਆਂ ਸਰਕਾਰਾਂ ਨਾਲੋਂ 30% ਨਸ਼ਾ ਵਧਿਆ।
ਕੀ ਮੰਗ ਕੀ ਕਰਦੇ ਜੀ?
ਨਸ਼ਾ ਖਤਮ ਹੋਣਾ ਚਾਹੀਦਾ ਜੀ, ਨਸ਼ੇ ਵਾਲੇ ਸੌਦਾਗਰ ਆ ਜਿਹੜੇ ਉਹਨਾਂ ਨੂੰ ਠੱਲ ਪੈਣੀ ਚਾਹੀਦੀ ਆ, ਬੇਕਸੂਰ ਨਹੀਂ ਮਰਨੇ ਚਾਹੀਦੇ। ਹੁਣ ਨਾ ਨਸ਼ਾ ਵਿਕਦਾ ਹੁੰਦਾ, ਨਾ ਸਾਡੇ ਘਰ ਇਹ 70 ਵੇਚਦਾ, ਨਾ ਸਾਡੀ ਮੌਤ ਹੁੰਦੀ ਏ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਮੇਰਾ ਤੋੜਿਆ ਜੀ।
ਇਹ ਜਿਹੜੇ ਨੌਜਵਾਨ ਦੀ ਨਸ਼ੇ ਦਾ ਓਵਰਡੋਜ਼ ਨਾਲ ਮੌਤ ਹੋਈ ਹੈ, ਕੀ ਲੱਗਦਾ ਤੁਹਾਡਾ ਜੀ?
ਇਹ ਮੇਰਾ ਭਤੀਜਾ ਲੱਗਦਾ ਜੀ।
ਕੀ ਗੱਲਬਾਤ ਹੋਈ ਹੈ?
ਗੱਲ ਬਈ ਮੁਰੀ ਸਿੰਘ ਜੀ ਬੈਠਾ ਸੀ ਇਹ ਤੇ ਚਿੱਟੇ ਦਾ ਟੀਕਾ ਲਾ ਕੇ ਕੱਲ੍ਹ ਖਤਮ ਹੋ ਗਿਆ ਕੱਲ੍ਹ ਜੀ।
ਸਰਕਾਰ ਤੇ ਕਹਿ ਰਹੀ ਹੈ ਵੀ ਨਸ਼ਾ ਪੰਜਾਬ 'ਚੋਂ ਖਤਮ ਕਰਤਾ।
ਸਰਕਾਰ ਜੋ ਮਰਜ਼ੀ ਕਹੀ ਜਾਵੇ ਜੀ, ਪਿੱਛੇ ਨਾਲੋਂ ਨਸ਼ਾ ਬਹੁਤ ਵਧਿਆ ਸਾਡੇ। ਅੱਗੇ ਕੋਈ ਇੱਕ ਅੱਧਾ ਘਰ ਵੇਚਦਾ ਸੀ, ਹੁਣ ਸਾਡੇ ਘਰੋਂ ਘਰ ਜਿੱਥੇ ਮਰਜ਼ੀ ਨਸ਼ਾ ਲੈ ਲਓ।
ਤੁੜ ਪਿੰਡ ਸ਼ਰੇਆਮ ਵੇਚੀ ਜਾਂਦੇ।
ਸਰੇਆਮ ਵਿਕਦਾ ਜਾਂਦਾ, ਦਿਨੇ ਰਾਤ ਕੋਈ ਡਾਕੀ ਨਹੀਂ, ਰੋਕ ਹੀ ਨਹੀਂ ਕੋਈ ਵਿਕਦਾ।
ਕੋਈ ਪੰਚਾਇਤ ਵੱਲੋਂ ਕੋਈ ਮਤਾ ਨਹੀਂ ਪਾਇਆ ਗਿਆ ਕਿ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕਣਾ ਵੇਚਣ ਦੇਣਾ?
ਮਤੇ ਪਾਉਂਦੇ, ਮਤਾ ਪਾ ਕੇ ਜਦੋਂ ਮਤਾ ਪਾਉਣ ਜਾਂਦਾ ਤੇ ਸ਼ਾਮ ਨੂੰ ਉਹਦੇ ਘਰ ਆ ਜਾਂਦੇ ਵੀ ਤੂੰ ਹੀ ਲੈਣਾ ਇਹ ਕੰਮ ਚੋਂ,
ਉਹਨੂੰ ਰੋਕਦੇ ਆ?
ਰੋਕਦੇ ਉਹਨੂੰ।
ਕੀ ਮੰਗ ਕੀ ਕਰਦੇ ਜੀ?
ਮੰਗ ਇਹੀ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ। ਜਿਹੜੀ ਸਰਕਾਰ ਦੀ ਨਸ਼ਾ ਬੰਦ ਹੋਣਾ ਚਾਹੀਦਾ, ਜਾਂ ਨਸ਼ਾ ਵੇਚਦੇ ਉਹਨੂੰ ਠੱਲ ਪਾਉਣੀ ਚਾਹੀਦੀ, ਸਾਡੀ ਇਹੋ ਮੰਗ ਆ।
ਕੀ ਨਾਂ ਤੁਹਾਡਾ ਜੀ?
ਜਗੀਰ ਸਿੰਘ।
ਕਿਹੜਾ ਪਿੰਡ ਹੈ ਜੀ?
ਤੁੜ।
ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਹੈ, ਕੀ ਗੱਲਬਾਤ ਹੋਈ ਹੈ?
ਇਹ ਜੀ ਉਹ ਦਵਾ ਆਪ ਟੀਕਾ ਲੱਗਾ ਤੇ ਉਹਦੇ ਨਾਲ ਉਹਦੀ ਮੌਤ ਹੋ ਗਈ ਕਿਤੇ।
ਤੁਹਾਡਾ ਕੀ ਲੱਗਦਾ ਸੀ ਇਹ?
ਮੇਰਾ ਭਤੀਜਾ ਹੀ ਲੱਗਦਾ ਸਾਡਾ।
ਜਿਹੜਾ ਨਸ਼ਾ ਵਿਕਦਾ ਪਿੰਡ 'ਚ ਕਿੰਨਾ ਕੁ ਵਿਕਦਾ?
ਬਥੇਰਾ ਵੇਖਦਾ ਜੀ, ਘਰ ਘਰ ਜਾ ਕੇ ਵੇਖ ਲਓ।
ਪ੍ਰਸ਼ਾਸਨ ਗੇੜਾ ਨਹੀਂ ਮਾਰਨ ਆਉਂਦਾ ਪਿੰਡ 'ਚ?
ਕੋਈ ਨਹੀਂ ਆਉਂਦਾ।
ਸਰਕਾਰ ਤੇ ਕਹਿੰਦੀ ਨਸ਼ਾ ਖਤਮ ਕਰਤਾ ਪੰਜਾਬ 'ਚੋਂ।
ਕਦੇ ਨਾ ਜੇ ਹੁੰਦਾ ਹੋਵੇ ਤੇ ਫਿਰ ਬੰਦੇ ਕੋਈ ਮਰ ਨਹੀਂ ਤਾਂ।
ਕੀ ਮੰਗ ਕੀ ਕਰਦੇ ਜੇ?
ਹਾਂਜੀ, ਮੰਗ ਕਰਦੇ ਆ ਬੰਦ ਹੋਣਾ ਚਾਹੀਦਾ ਨਸ਼ਾ।
ਕੀ ਮੰਗ ਕਰਦੇ ਜੇ?